ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦੇਵ ਖਰੋੜ। Punjab19 channel ਨੂੰ ਸਬਸਕ੍ਰਾਈਬ ਕਰੋ ਤੇ ਇਹਦਾ ਬੈਲ ਆਈਕਨ ਜਿਹੜਾ ਹੈਗਾ ਉਹਨੂੰ ਵੀ ਦੱਬ ਦਿਓ ਵੱਧ ਤੋਂ ਵੱਧ।
ਅੱਜ ਅਸੀਂ ਆਏ ਹਾਂ ਪਟਿਆਲਾ ਰੋਡ ਦੇ ਉੱਪਰ ਬਣੇ ਅਗਰਵਾਲ ਕਮਿਊਨਿਟੀ ਭਵਨ ਦੇ ਵਿੱਚ, ਜੋ ਕਿ ਦੋ ਹਜ਼ਾਰ ਤੇਰਾਂ ਦੇ ਵਿੱਚ ਸ਼ੁਰੂ ਹੋਇਆ ਸੀ, ਲੇਕਿਨ ਉਸ ਦਾ ਕੰਮ ਉੱਥੇ ਹੀ ਰੁਕ ਗਿਆ ਸੀਗਾ। ਇਸ ਤੋਂ ਬਾਅਦ ਪ੍ਰਧਾਨ ਬਦਲਦੇ ਰਹੇ, ਲੇਕਿਨ ਇਸ ਵੱਲ ਕਿਸੇ ਦਾ ਧਿਆਨ ਨਾ ਗਿਆ। ਤਾਂ ਜਦੋਂ ਹੁਣ ਮੌਜੂਦਾ ਪ੍ਰਧਾਨ ਬਦਰੀ ਜਿੰਦਲ ਜੀ ਬਣੇ ਹਨ, ਤਾਂ ਉਸ ਤੋਂ ਬਾਅਦ ਉਹਨਾਂ ਨੇ ਇਸ ਦਾ ਮੁੱਦਾ ਚੁੱਕਿਆ ਅਤੇ ਲਗਾਤਾਰ ਇੱਥੇ ਹੁਣ ਕੰਮ ਚੱਲ ਰਿਹਾ ਹੈ। ਸਾਡੇ ਨਾਲ ਇੱਥੇ ਉਹਨਾਂ ਸੰਸਥਾ ਦੇ ਸਰਪ੍ਰਸਤ ਰਾਜੀਵ ਜਿੰਦਲ ਜੀ ਵੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਸਾਰਾ ਇਸ ਜਗ੍ਹਾ ਦਾ ਇਤਿਹਾਸ ਜਾਣਾਂਗੇ। ਸਾਡੇ ਚੈਨਲ ਤੇ ਤੁਹਾਡਾ ਸਾਡਾ ਬਹੁਤ ਸਵਾਗਤ ਹੈ।
Thank you ਜੀ, thank you very much. Badri ji ਦੀ ਇੱਕ ਸੋਚ ਸੀਗੀ ਵੀ ਜਦੋਂ ਵੀ ਕਦੇ ਮੈਨੂੰ ਮੌਕਾ ਮਿਲੂਗਾ ਵੀ ਇਹ ਇੱਥੇ ਦੀ ਸੇਵਾ ਕਰਨ ਦਾ, ਤਾਂ ਮੈਂ ਜਿਹੜੇ ਇਹ ਰੁਕੇ ਹੋਏ ਕੰਮ ਨੇ, ਜਿਹੜਾ ਇਸ ਭਾਈਚਾਰੇ ਦੇ ਵਿੱਚ ਕੋਈ ਕਿਸੇ ਕਿਸਮ ਦਾ ਵੀ ਕੋਈ ਗੈਪ ਹੈ, ਉਸ ਨੂੰ ਭਰੂੰਗਾ। ਜਦੋਂ ਬੱਦਰੀ ਜੀ ਨੂੰ ਮੌਕਾ ਮਿਲਿਆ ਤਾਂ ਉਸ ਤੋਂ ਅਗਲੇ ਦਿਨ ਹੀ ਇੱਥੇ ਇੱਥੇ ਕੰਮ ਸ਼ੁਰੂ ਕਰਨ ਦੀਆਂ ਤਿਆਰੀਆਂ ਸ਼ੁਰੂ ਕੀਤੀਆਂ ਗਈਆਂ। ਸਮਾਜ ਬੜਾ ਖੁਸ਼ ਹੈ, ਸਾਰੀ ਅਗਰਵਾਲ ਸਮਾਜ ਦੇ ਵਿੱਚ ਬੜੀ ਇਸ ਗੱਲ ਦੀ ਬੜੀ ਚਰਚਾ ਹੈ, ਖੁਸ਼ੀ ਹੈ, ਖੁਸ਼ੀ ਦੀ ਲਹਿਰ ਹੈ, ਕਿਉਂਕਿ ਜਿਹੜਾ ਉਹ ਭਵਨ ਬਣਿਆ ਸੀਗਾ ਉਸ ਟਾਈਮ ਸੰਗਰੂਰ ਦੀ ਪਾਪੂਲੇਸ਼ਨ ਸਿਰਫ ਵੀਹ ਤੋਂ ਇੱਕੀ ਹਜ਼ਾਰ ਦੀ ਸੀਗੀ ਜਦੋਂ ਜਿਹੜਾ ਬੜੇ ਚੌਂਕ ਦੇ ਵਿੱਚ ਭਵਨ ਬਣਿਆ। ਤਾਂ ਚੰਗੀ ਸੋਚ ਦੇ ਨਾਲ ਕਿ ਪਾਪੂਲੇਸ਼ਨ ਦਾ ਇਨਕਰੀਜ਼ ਹੋਣਾ, ਸ਼ਹਿਰ ਦਾ ਬਾਹਰ ਵੱਲ ਫੈਲਣਾ, ਉਸ ਨੂੰ ਦੇਖਦੇ ਹੋਏ ਇਸ ਭਵਨ ਦਾ ਨਿਰਮਾਣ ਉਸ ਸਮੇਂ ਦੇ ਮੌਜੂਦਾ ਵਿਅਕਤੀਆਂ ਨੇ ਸ਼ੁਰੂ ਕੀਤਾ ਸੀਗਾ। ਤਾਂ ਹੁਣ ਮੈਨੂੰ ਇਸ ਗੱਲ ਦਾ ਨਹੀਂ ਪਤਾ ਵੀ ਬੰਦ ਕਿਉਂ ਹੋਇਆ, ਇਸ ਗੱਲ ਦਾ ਤਾਂ ਮੈਨੂੰ ਨਹੀਂ ਪਤਾ, ਪਰ ਬੱਦਰੀ ਜੀ ਦੀ ਸੋਚ ਲਈ ਕਦਰ ਹੈ ਸਾਡੇ ਮਨ ਦੇ ਵਿੱਚ ਕਿ ਬੱਦਰੀ ਜੀ ਨੇ ਇਸ ਭਵਨ ਦੇ ਵਿੱਚ ਕੰਮ ਚਲਾ ਕੇ ਇਸ ਦੇ ਵਿੱਚ ਜਾਨ ਪਾਈ ਹੈ ਅਤੇ ਇਹ ਭਵਨ ਕੋਈ ਚੰਗੇ ਕੰਮ ਲਈ ਜ਼ਰੂਰ ਵਰਤਿਆ ਜਾਊਗਾ। ਬਹੁਤ ਹੀ ਵਧੀਆ ਇੱਥੇ ਲੋਕਾਂ ਦੇ ਲਈ ਸਹੂਲਤਾਂ ਹੋਣਗੀਆਂ। ਇਸੇ ਮੁੱਦੇ ਨੂੰ ਸੋਚਦੇ ਹੋਏ, ਇਸੇ ਗੱਲ ਨੂੰ ਅੱਗੇ ਰੱਖਦੇ ਹੋਏ ਇਸ ਭਵਨ ਦੀ ਜਿਹੜੀ ਬਚੀ ਹੋਈ ਉਸਾਰੀ ਹੈ ਜਾਂ ਬਚੇ ਹੋਏ ਕੰਮ ਨੇ, ਉਹ ਬੱਦਰੀ ਜੀ, ਉਹਨਾਂ ਦੀ ਟੀਮ, ਸ਼ਹਿਰ ਦੇ ਲੋਕਾਂ ਦਾ ਪੂਰਾ ਸਹਿਯੋਗ ਸਾਨੂੰ ਮਿਲ ਰਿਹਾ ਹੈ। ਸਭ ਤੋਂ ਬੜੀ ਗੱਲ ਸੀ ਵੀ ਬੱਦਰੀ ਜੀ ਨੇ ਆਪਣੀ ਸੋਚ ਅਗਰਵਾਲ ਸਮਾਜ ਦੇ ਲੋਕਾਂ ਦੇ ਵਿੱਚ ਰੱਖੀ, ਤਾਂ ਉਹਨਾਂ ਲੋਕਾਂ ਨੇ ਸਾਰਿਆਂ ਨੇ ਬੜਾ ਗਲ ਬੱਕੜੀਆਂ ਪਾ ਕੇ ਬੱਦਰੀ ਨੂੰ ਅਤੇ ਉਸਦੀ ਟੀਮ ਨੂੰ ਪਾ ਕੇ ਸਹਿਯੋਗ ਦੇਣ ਦੀ ਪੂਰੀ ਪੂਰੀ ਉਹਨਾਂ ਨੇ ਜਿਹੜੀ ਮਦਦ ਹੈ ਇਸ ਕੰਮ ਦੇ ਲਈ ਉਹਨਾਂ ਨੇ ਨਿਛਾਵਰ ਕਰ ਦਿੱਤੀ ਹੈ ਅਗਰਵਾਲ ਸਮਾਜ ਦੇ ਲਈ।
ਸਾਨੂੰ ਸਾਡੇ ਅਗਰਵਾਲ ਬ੍ਰਾਹਮਣ ਇੱਕ ਬਹੁਤ ਵਧੀਆ ਮੌਕਾ ਦਿੱਤਾ ਮੈਨੂੰ। ਮੇਰੀ ਸੋਚ ਸੀਗੀ, ਮੈਂ ਬਹੁਤ ਵਾਰੀ ਉਰੇ ਆਉਂਦਾ ਰਹਿੰਦਾ ਸੀਗਾ ਵੀ ਇਹ ਬਿਲਡਿੰਗ ਆਪਾਂ ਨੇ ਕੰਪਲੀਟ ਕਰਨੀ ਆ। ਜਦੋਂ ਮੈਂ ਬਣਿਆ ਤਾਂ ਉਦੋਂ ਇੱਕ ਹਫ਼ਤੇ ਬਾਅਦ ਹੀ ਅਸੀਂ ਉਰੇ ਆਏ, ਆ ਕੇ ਦੇਖਿਆ ਵੀ ਇਹਦਾ ਬਹੁਤ ਬੁਰਾ ਹਾਲ ਸੀ, ਸੱਪ ਤੁਰੇ ਫਿਰਦੇ ਸੀ ਉਰੇ। ਜਿਹੜਾ ਚੌਂਕੀਦਾਰ ਸੀ ਉਹ ਗੇਟ ਦੇ ਬਾਹਰ ਬੈਠਾ ਸੀਗਾ, ਉਹ ਅੰਦਰ ਆਉਣ ਨੂੰ ਤਿਆਰ ਨਹੀਂ ਸੀਗਾ ਵੀ ਉਰੇ ਇੰਨਾ ਬੁਰਾ ਹਾਲ ਸੀ। ਤਾਂ ਇਹਨੂੰ ਪੂਰੇ ਸਾਰੀ ਪੂਰੀ ਟੀਮ ਨੇ ਕੋਸ਼ਿਸ਼ ਕਰਕੇ ਇਹਦਾ ਕੰਮ ਚਾਲੂ ਕੀਤਾ ਅਤੇ ਇਹਨੂੰ ਬਹੁਤ ਜਲਦੀ ਛੇ ਮਹੀਨੇ ਦੇ ਵਿੱਚ ਵਿੱਚ ਅਸੀਂ ਕੰਪਲੀਟ ਕਰਕੇ ਲੋਕਾਂ ਲਈ ਤਿਆਰ ਕਰ ਦਾਂਗੇ। ਇਹਨੂੰ ਮੋ ਲੈ ਕੇ ਚੱਲੇ ਸੀਗੇ, ਉਦੋਂ ਤਾਂ ਧਰਮਸ਼ਾਲਾ ਦੇ ਤੌਰ 'ਤੇ ਹੀ ਬਣਾਇਆ ਸੀ ਅਸੀਂ ਇਹ।
ਤਾਂ ਕਿ ਜਿਹੜੇ ਉੱਤੇ ਕਮਰੇ ਵੀ ਬਣਾਏ ਨੇ ਅਸੀਂ, ਬਾਰਾਂ ਤੇਰਾਂ ਕਮਰੇ ਨੇ, ਤਾਂ ਕਿ ਮਰੀਜ਼ਾਂ ਦੇ ਰਹਿਣ ਵਾਸਤੇ ਇਹ ਕਮਰੇ ਸੀਗੇ। ਥੱਲੇ ਹਾਲ ਬਣਾਇਆ ਸੀਗਾ, ਇਸ ਮਕਸਦ ਲਈ ਬਣਾਇਆ ਸੀਗਾ। ਜਲਦੀ ਹੀ ਇਹ ਮ- ਮੰਨ ਲਓ ਜਿਹਦਾ ਜੋ ਕਾਬਦਾ ਹਸਪੀਟਲ ਆ ਕੰਪਲੀਟ ਚੱਲ ਪਿਆ ਤਾਂ ਇਹ ਲੋਕਾਂ ਦੇ ਬਹੁਤ ਵਧੀਆ ਕੰਮ ਆਊਗਾ। ਇਹ ਬਹੁਤ ਪਲਾਨ ਨੇ, ਪਿੱਛੇ ਜਗ੍ਹਾ ਲੈਣ ਦੀ ਵੀ ਸੋਚ ਰਹੇ ਆ। ਕੁਝ ਬੰਦੇ ਡੋਨਰ ਇਹੋ ਜਿਹੇ ਨੇ ਜਿਹੜੇ ਸਾਨੂੰ ਇਹ ਕਹਿ ਰਹੇ ਨੇ ਵੀ ਤੁਹਾਨੂੰ ਦੋ ਕਿੱਲੇ ਜਗ੍ਹਾ ਪਿੱਛੇ ਲੈ ਕੇ ਹੋਰ ਦੇ ਦਿੰਦੇ ਆ, ਉੱਥੇ ਕਮਰੇ ਬਣਾ ਸਕਦੇ ਆ, ਹੋਰ ਰੈਸਟ ਬਣਾ ਸਕਦੇ ਆ, ਬਾਥਰੂਮ ਵਗੈਰਾ ਬਣਾ ਸਕਦੇ ਆ ਲੋਕਾਂ ਵਾਸਤੇ। ਮੈਂ ਮਿੰਨੀ ਮੈਰਿਜ ਪੈਲਸ ਵੀ ਬਣਾ ਸਕਦੇ ਆ ਇਹਨੂੰ ਆਪਾਂ ਲੋਕਾਂ ਦੇ ਗਰੀਬਾਂ ਵਾਸਤੇ, ਤਾਂ ਕਿ ਉਰੇ ਲੋਕ ਮੈਰਿਜ ਕਰ ਸਕਣ ਆਪਣੇ। ਬਹੁਤ ਇਹੋ ਜਿਹੇ ਪਲੈਨਿੰਗ ਨੇ, ਦੇਖ ਕੇ ਮੈਨੂੰ ਕੰਪਲੇਂਟ ਹੋਣ ਤੋਂ ਬਾਅਦ ਆਪਾਂ ਦੇਖਾਂਗੇ ਵੀ ਇੱਥੇ ਕੀ ਹੋ ਸਕਦਾ। ਉਹਨੇ ਪਹਿਲਾਂ ਬਜਿੰਦਰ ਸਿੰਘ ਸਾਨੂੰ ਪੱਚੀ ਲੱਖ ਰੁਪਏ ਦੇ ਗਿਆ ਸੀਗਾ। ਹੁਣ ਵੀ ਉਹ ਉਹਨਾਂ ਉਹਨਾਂ ਵੱਲੋਂ ਇਹ ਹੈ ਵੀ ਜਿੰਨੇ ਪੈਸੇ ਦੀ ਲੋੜ ਆ ਤੁਸੀਂ ਮੇਥੋਂ ਮੈਨੂੰ ਦੱਸੋ, ਮੈਂ ਪੈਸੇ ਦੇਣ ਨੂੰ ਤਿਆਰ ਹਾਂ। ਹੋਰ ਸਭ ਬਹੁਤ ਇਹੋ ਜਿਹੇ ਲੀਡਰ ਨੇ ਜਿਹੜੇ ਕੋਈ ਪੈਸੇ ਪੂਸੇ ਦੀ ਕਿਸੇ ਗੱਲ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਬਹੁਤ ਇਹੋ ਜਿਹੇ ਸਾਡੇ ਮੰਨ ਲਓ ਮੈਂਬਰ ਨੇ, ਮੰਡੀ ਦੇ ਆੜ੍ਹਤੀਏ ਨੇ, ਇੱਕ ਸੈਲਰ ਮਾਲਕ ਆ, ਉਹ ਕਹਿੰਦਾ ਵੀ ਉਹਨੇ ਸਾਨੂੰ ਦੋ ਕਮਰਿਆਂ ਦੇ ਪੈਸੇ ਦਿੱਤੇ ਨੇ ਚਾਰ ਲੱਖ ਰੁਪਇਆ। ਉਹਨੇ ਇਹ ਵੀ ਕਿਹਾ ਵੀ ਜੇ ਸਾਨੂੰ ਤੁਹਾਨੂੰ ਹੋਰ ਲੋੜ ਆ ਤਾਂ ਮੈਥੋਂ ਪੰਜ ਸੱਤ ਦਸ ਲੱਖ ਰੁਪਇਆ ਲੈ ਲਓ, ਕੋਈ ਪ੍ਰੋਬਲਮ ਨਹੀਂ ਹੈਗੀ।
ਜਿੰਦਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਦੋ ਹਜ਼ਾਰ ਤੇਰਾਂ ਤੋਂ ਕੰਮ ਰੁਕਿਆ ਹੋਇਆ ਸੀ, ਪ੍ਰਧਾਨ ਜੀ ਦੇ ਆਏ ਤੇ ਕੰਮ ਚੱਲਿਆਗਾ, ਅ, ਜਨਤਾ ਦਾ, ਤੁਹਾਡੇ ਮੈਂਬਰ ਸਾਹਿਬਾਨਾਂ ਦਾ, ਤੁਹਾਡੇ ਭਾਈਚਾਰੇ ਦਾ ਵੀ ਵਧੀਆ ਸਮਰਥਨ ਮਿਲ ਰਿਹਾ?
ਦੇਖੋ, ਇਹਦੇ 'ਚ ਸਭ ਤੋਂ ਵੱਡਾ ਜਿਹੜਾ ਯੋਗਦਾਨ ਹੈਗਾ ਉਹ ਹੈਗਾ ਅਗਰਵਾਲ ਸਮਾਜ ਦੀ ਸਰਬਸੰਮਤੀ। ਵੀਰ ਜੀ ਨੂੰ ਜੋ ਪ੍ਰਧਾਨ ਚੁਣਿਆ ਤਾਂ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ ਗਿਆ ਤੇ ਉਹਦੇ 'ਚ ਆ ਕੇ ਜੋ ਅਸੀਂ ਪੋਜੀਸ਼ਨ ਦੇਖਦੇ ਹਾਂ ਆਮ ਤੌਰ ਤੇ ਸੰਸਥਾਵਾਂ 'ਚ ਹੁੰਦੀ ਹੈ, ਹਨਾ, ਗਰੁੱਪਬਾਜੀ ਕਈ ਵਾਰੀ ਆ ਜਾਂਦੀ ਹੈ। ਸਰਬਸੰਮਤੀ 'ਚ ਆ ਕੇ ਸਾਨੂੰ ਇੱਕ ਹੌਸਲਾ ਮਿਲਿਆ, ਸਾਨੂੰ ਸਾਰੇ ਪਾਸੇ ਪੂਰਾ ਸਹਿਯੋਗ ਮਿਲ ਰਿਹਾ ਹੈਗਾ। ਜਿਵੇਂ ਇਸੇ ਆਪਾਂ ਕਮਿਊਨਿਟੀ ਭਵਨ ਦੀ ਗੱਲ ਕਰਦੇ ਹਾਂ, ਇਸ ਕਮਿਊਨਿਟੀ ਭਵਨ ਦਾ ਕੰਮ ਚੱਲ ਰਿਹਾ ਹੈ ਤੇ ਅਗਰਵਾਲ ਸਭਾ ਸੁਨਾਮੀ ਗੇਟ ਵਾਲੀ ਦੇ ਵਿੱਚ ਕੰਮ ਚੱਲ ਰਿਹਾ ਹੈ, ਮੀਟਿੰਗ ਹਾਲ ਬਣ ਰਿਹਾ ਹੈ ਜਾਂ ਹੋਰ ਕੋਈ ਕੰਮ ਪੈਂਡਿੰਗ ਸੀ ਉਹ ਚੱਲ ਰਹੇ ਨੇ। ਜਿਵੇਂ ਪ੍ਰਧਾਨ ਜੀ ਦੱਸ ਰਹੇ ਸੀ ਕਿ ਚੌਂਕ ਨੂੰ ਬੜੀ ਛੇਤੀ ਅਸੀਂ ਰੈਨੋਵੇਟ ਕਰਨ ਜਾ ਰਹੇ ਹਾਂ, ਵਿਜੇ ਚੌਂਕ ਨੂੰ, ਠੀਕ ਹੈ। ਵਿਜੇ ਚੌਂਕ ਦਾ ਜੋ ਨਾਮ ਹੈ ਉਹ ਵਿਜੇ ਚੌਂਕ ਹੀ ਰਹੇਗਾ ਤੇ ਅਗਰਵਾਲ ਸਭਾ ਦੇ ਵੱਲੋਂ ਉਸ ਨੂੰ ਵਧੀਆ ਸੁਚੱਜੇ ਢੰਗ ਦੇ ਨਾਲ ਰੈਨੋਵੇਟ ਕੀਤਾ ਜਾਊਗਾ। ਜਿਵੇਂ ਹੁਣ ਉੱਥੇ ਪੋਜੀਸ਼ਨ ਹੈ, ਕੋਈ ਦਰਖਤ ਨੇ ਜਾਂ ਹੋਰ ਨੇ ਜਿਨ੍ਹਾਂ ਕਰਕੇ ਥੋੜ੍ਹੀ ਜਿਹੀ ਸਾਨੂੰ ਦਿੱਕਤਾਂ ਆਉਂਦੀਆਂ ਸੀ, ਉਹਨਾਂ ਦੀ ਟ੍ਰਿਮਿੰਗ ਵੀ ਕਰਾਈ ਹੈ। ਜੇ ਲੋੜ ਪਈ ਤਾਂ ਉਹਨਾਂ ਦੀ ਹੋਰ ਥੋੜ੍ਹੀ ਬਹੁਤੀ ਟ੍ਰਿਮਿੰਗ ਕਰਵਾਈ ਜਾ ਸਕਦੀ ਹੈ। ਸਾਈਡ 'ਤੇ ਗਰਿੱਲ ਲੱਗੀ ਵੀ ਹੈ ਜਿੱਥੇ ਲੋਕ ਬੋਰਡ ਵਗੈਰਾ ਲਾ ਦਿੰਦੇ ਨੇਗੇ ਅਤੇ ਉਹ ਲੁੱਕ ਖਤਮ ਹੋ ਜਾਂਦੀ ਹੈ। ਅਸੀਂ ਉਹ ਗਰਿੱਲ ਵਗੈਰਾ ਤੜਵਾ ਕੇ ਉਹਨੂੰ ਬੜੇ ਅੱਛੇ ਢੰਗ ਨਾਲ ਚੰਗੇ ਆਰਕੀਟੈਕਟ ਦੀ ਰਾਏ ਲੈ ਕੇ ਉਸ ਨੂੰ ਵਧੀਆ ਲਾਈਟਿੰਗ, ਫਾਊਂਟੇਨਸ ਵਗੈਰਾ ਲਵਾ ਕੇ ਉਸ ਚੌਂਕ ਨੂੰ ਨਿਖਾਰਾਂਗੇ। ਅਤੇ ਇਹਦੇ ਲਈ ਸਭ ਤੋਂ ਵੱਡੀ ਜਿਹੜੀ ਗੱਲ ਹੈ ਉਹ ਸਾਨੂੰ ਅਗਰਵਾਲ ਭਾਈਚਾਰੇ ਦੇ ਸਹਿਯੋਗ ਦੇ ਨਾਲ ਨਾਲ ਸਾਨੂੰ ਸ਼ਹਿਰ ਦੀਆਂ ਹੋਰ ਵੀ ਧਾਰਮਿਕ ਸਮਾਜਿਕ ਜਥੇਬੰਦੀਆਂ ਸਾਰੀਆਂ ਸਹਿਯੋਗ ਦੇ ਰਹੀਆਂ ਨੇ ਵੀ ਕਿਸੇ ਤਰ੍ਹਾਂ ਦੇ ਸਹਿਯੋਗ ਦੀ ਲੋੜ ਹੈ ਤਾਂ ਉਹ ਬਿਲਕੁਲ ਸੌ ਪਰਸੈਂਟ, ਜਿਵੇਂ ਤੁਸੀਂ ਕਹਿ ਰਹੇ ਸੀ ਕਿ ਜਦੋਂ ਕੋਈ ਬੰਦਾ ਕੰਮ ਸਹੀ ਕਰਦਾ ਨਾ ਤਾਂ ਉਹਨੂੰ ਸਹਿਯੋਗ ਵੀ ਮਿਲਦਾ ਹੈਗਾ, ਹੈ ਨਾ। ਤਾਂ ਸਮਾਜ ਦੇ ਵਿੱਚ ਦਿਖ ਰਿਹਾ ਹੈਗਾ ਵੀ ਜੋ ਬੱਦਰੀ ਜੀ ਪ੍ਰਧਾਨ ਨੇ ਇੱਕ ਅੱਛਾ ਕੰਮ ਕਰ ਰਹੇ ਨੇਗੇ ਅਤੇ ਕਿਸੇ ਤਰ੍ਹਾਂ ਦਾ ਕੋਈ ਪ੍ਰੋਬਲਮ ਨਹੀਂ ਆਉਂਦੀ ਕੰਮ ਦੇ ਵਿੱਚ, ਤਾਂ ਸਾਨੂੰ ਵੱਧ ਚੜ੍ਹ ਕੇ ਸਹਿਯੋਗ ਮਿਲ ਰਿਹਾ। ਤੁਸੀਂ ਰਾਜਨੀਤਿਕ ਗੱਲ ਕਰ ਰਹੇ ਸੀਗੇ ਤਾਂ ਬਿਲਕੁਲ ਠੀਕ ਹੈ, ਜਦੋਂ ਬਜਿੰਦਰ ਜੀ ਐਮ ਪੀ ਸੀ ਸਾਨੂੰ ਪੱਚੀ ਲੱਖ ਰੁਪਏ ਉਹਨਾਂ ਨੇ ਉਸ ਐਮ ਪੀ ਲੈਂਡ ਦੇ ਫੰਡ ਦੇ ਵਿੱਚੋਂ ਦਿੱਤਾ ਅਤੇ ਹੁਣ ਆਮ ਆਦਮੀ ਪਾਰਟੀ ਸਰਕਾਰ ਹੈ, ਜੇ ਅਸੀਂ ਕਿਸੇ ਐਮ ਪੀ ਕੋਲੇ ਜਾਂ ਕਿਸੇ ਮੰਤਰੀ ਸਾਹਿਬ ਨੂੰ ਉਰੇ ਬੁਲਾਵਾਂਗੇ, ਓਨਰ ਕਰਾਂਗੇ ਤਾਂ ਨੇਚਰਲੀ ਹੈ ਵੀ ਉਹ ਸਾਨੂੰ ਲੋੜ ਮੁਤਾਬਿਕ ਫੰਡ ਜ਼ਰੂਰ ਦੇਣਗੇ। ਇਹ ਸਾਡੀ ਆਸ ਹੈ, ਸਾਨੂੰ ਉਮੀਦ ਵੀ ਹੈਗੀ ਹੈ ਅਤੇ ਬਕਾਇਦਾ ਦੇਣਾ ਵੀ ਚਾਹੀਦਾ ਹੈਗਾ।
ਪ੍ਰਧਾਨ ਜੀ ਦੱਸ ਰਹੇ ਹਨ ਕਿ ਅਲੱਗ-ਅਲੱਗ ਪਾਰਟੀਆਂ ਦੇ ਜਥੇਬੰਦਕ ਆਗੂ, ਅਹੁਦੇਦਾਰ, ਮਿਨਿਸਟਰ ਅਤੇ ਮੌਜੂਦਾ ਸਰਕਾਰ ਦੇ ਵੀ ਆਗੂ ਇਹਨਾਂ ਦੇ ਨਾਲ ਜੁੜੇ ਹੋਏ ਹਨ।
ਉਹਨਾਂ ਨੇ ਵੀ ਕਦੇ ਇਹਨਾਂ ਨਾਲ ਇਹ ਗੱਲ ਨਹੀਂ ਕਹੀ ਕਿ ਸਾਡਾ ਕੋਈ ਪ੍ਰਚਾਰ ਕੀਤਾ ਜਾਵੇ। ਉਹ ਆਂਦੇ ਆਣ ਆਉਂਦੇ ਹਨ ਅਤੇ ਜੋ ਹੈਲਪ ਹੈ ਉਹਨਾਂ ਵੱਲੋਂ ਕੀਤੀ ਜਾਂਦੀ ਹੈ, ਤੇ ਪ੍ਰਧਾਨ ਜੀ ਵੱਲੋਂ ਕਦੇ ਵੀ ਕਿਸੇ ਪਾਰਟੀ ਦਾ ਨਾ ਤਾਂ ਵਿਰੋਧ ਕੀਤਾ ਜਾਵੇਗਾ, ਨਾ ਹੀ ਆਪਣੇ ਭਾਈਚਾਰੇ ਨੂੰ ਇਹ ਕਿਹਾ ਜਾਵੇਗਾ ਕਿ ਮੇਰੇ ਸਮਰਥਨ ਦੇ ਨਾਲ ਇਸ ਨੂੰ ਵੋਟ ਪਾਈ ਜਾਵੇ।